ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ PYQ Punjab Police TCS ਦੇ ਵਿੱਚ ਆਏ ਹੋਏ ਪ੍ਰਸ਼ਨ ਤੇ PSSSB ਦੇ ਵਿੱਚ ਆਏ ਹੋਏ ਪ੍ਰਸ਼ਨ, ਜਿਹੜੇ ਵਾਰੀ-ਵਾਰੀ ਰਿਪੀਟ ਹੋਈ ਜਾਂਦੇ ਪੇਪਰਾਂ ਦੇ ਵਿੱਚ। ਤੁਹਾਨੂੰ ਇਸ ਵਾਰ ਵੀ ਇਹਨਾਂ ਦੇ ਵਿੱਚੋਂ ਕਾਫੀ ਪ੍ਰਸ਼ਨ ਪੇਪਰਾਂ ਦੇ ਵਿੱਚੋਂ ਮਿਲਣਗੇ, ਕਿਉਂਕਿ ਬਹੁਤ ਬੱਚੇ ਕਹਿੰਦੇ ਸੀ ਕਿ ਜੀ ਪਹਿਲਾਂ ਮੈਨੂੰ ਇਹ ਸੀ ਮੈਂ PYQ ਦਾ ਕੋਰਸ ਸ਼ੁਰੂ ਕਰੂੰਗਾ, ਕਿ ਤੁਹਾਡੇ ਵਾਸਤੇ ਸਪੈਸ਼ਲ ਸ਼ੁਰੂ ਕਰੂੰਗਾ GK ਦਾ ਕੋਰਸ, ਜਿਹਦੇ ਵਿੱਚ ਤੁਹਾਨੂੰ ਇਹ PYQ ਕਰਾਊਂਗਾ। ਪਰ ਬਹੁਤ ਬੱਚਿਆਂ ਦੀ ਡਿਮਾਂਡ ਸੀ ਕਿ ਸਾਨੂੰ YouTube 'ਤੇ ਕਰਵਾ ਦਿਓ, ਫ੍ਰੀ ਕਰਵਾ ਦਿਓ। ਤਾਂ ਕਰਕੇ ਰਾਜੇ ਮੈਂ ਕਰੰਟ ਅਫੇਅਰ ਦੀ ਸੀਰੀਜ਼ ਵੀ ਤੁਹਾਨੂੰ ਫ੍ਰੀ ਪ੍ਰੋਵਾਈਡ ਕਰਵਾ ਰਿਹਾ ਇਹ ਵੀ, ਠੀਕ ਹੈ ਜੀ। ਦੂਸਰੀ ਗੱਲ ਰਹੇਗੀ ਇੰਗਲਿਸ਼ ਦੀ। ਇੰਗਲਿਸ਼ ਦੀ ਕਲਾਸ ਤੁਸੀਂ ਕੱਲ੍ਹ ਕਾਫੀ ਬੱਚਿਆਂ ਨੇ ਲਾਈ ਹੈ ਰਾਜੇ, ਇੰਗਲਿਸ਼ ਦੀ ਕਲਾਸ ਬਹੁਤ ਬੱਚਿਆਂ ਨੂੰ ਸਮਝ ਆ ਰਹੀ ਹੈ ਇੰਗਲਿਸ਼ ਦੀ, ਠੀਕ ਹੈ ਜੀ। ਤਾਂ ਉਹਦੀਆਂ ਤੁਹਾਨੂੰ 2 ਤੋਂ 3 ਕਲਾਸਾਂ ਹੋਰ ਮਿਲਣਗੀਆਂ। ਉਹ ਰਾਜੇ ਇਸ ਤੋਂ ਬਾਅਦ ਜੇ ਤੁਸੀਂ ਫੁੱਲ ਕੋਰਸ ਦੀ ਤਿਆਰੀ ਕਰਨੀ ਇੰਗਲਿਸ਼ ਦੀ, ਉਹਦੇ ਬਾਅਦ ਤੁਸੀਂ ਐਪ ਦੇ ਵਿੱਚ ਜਾ ਕੇ ਜੁਆਇਨ ਤੁਹਾਨੂੰ ਕਰਨਾ ਪਊਗਾ, ਕਿਉਂਕਿ ਰਾਜੇ ਉਹਦਾ ਸਾਰਾ ਕੰਟੈਂਟ ਆ ਜਿਹੜਾ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗਾ, ਠੀਕ ਹੈ ਜੀ। ਫਿਰ ਵੀ ਤੁਹਾਡਾ ਮੈਂ ਜ਼ੋਰ ਮਾਰ ਕੇ ਉਹਨੂੰ ਮਹੀਨੇ 'ਚ ਕਵਰ ਕਰਵਾ ਦੂੰਗਾ। ਇੰਨਾ ਤੁਹਾਡੇ ਨਾਲ ਪ੍ਰੋਮਿਸ ਹੈ ਕਿ ਉਹ ਲੈਕਚਰਾਂ ਦੇ ਵਿੱਚ ਤੁਸੀਂ ਇੱਕ ਵਾਰੀ ਲਾ ਕੇ ਜ਼ਰੂਰ ਦੇਖੋ ਲੈਕਚਰ, ਉਹ ਇੱਕ ਵਾਰੀ ਲਾਇਓ ਜ਼ਰੂਰ ਲੈਕਚਰ, ਤੁਹਾਨੂੰ ਰਿਜ਼ਲਟ ਦਾ ਪਤਾ ਲੱਗੂਗਾ, ਤੁਹਾਨੂੰ ਪਤਾ ਲੱਗੂ ਇੰਗਲਿਸ਼ ਚੀਜ਼ ਕੀ ਹੁੰਦੀ ਹੈ ਅਤੇ ਆਪਾਂ ਪੜ੍ਹੀ ਕੀ ਜਾਂਦੇ ਹਾਂ ਅਤੇ ਪੜ੍ਹਾਈ ਉਹਦਾ ਅਸਲ ਦੇ ਵਿੱਚ ਆਉਂਦਾ ਕੀ ਹੈ, ਠੀਕ ਹੈ ਜੀ। ਦੂਸਰੀ ਗੱਲ ਰਾਜੇ, ਹਜੇ ਵੀ ਤੁਹਾਡੇ ਕੋਲ ਮੌਕਾ ਹੈਗਾ ਨੌਕਰੀ ਲੈਣ ਦਾ, ਪੜ੍ਹਾਈ ਕਰਨ ਦਾ। ਬਹੁਤ ਪੋਸਟਾਂ ਆ ਰਹੀਆਂ ਪੰਜਾਬ ਦੇ ਵਿੱਚ। ਜੇਕਰ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਪਟਵਾਰੀ ਦੀ, ਕਲਰਕ ਦੀ, BDO ਦੀ ਅਤੇ ਜਿਹੜੀਆਂ ਗਰੁੱਪ ਡੀ ਦੀਆਂ ਪੋਸਟਾਂ ਆਉਣੀਆਂ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਤਾਂ ਆਪਣੇ ਪੰਜਾਬ ਪੁਲਿਸ ਆਪਣੇ ਕੋਈ ਵੀ ਬੈਚ ਲੈ ਸਕਦਾ। ਆਪਣੇ ਕੋਲੇ ਆਲ ਪੰਜਾਬ ਐਗਜ਼ਾਮ ਵੀ ਚੱਲ ਰਿਹਾ, ਚੜ੍ਹਦੀ ਕਲਾ ਬੈਚ ਕਹਿੰਦੇ ਆ, ਉਹਦੇ ਵਿੱਚ ਵੀ ਸਾਰੇ ਪੇਪਰ ਕਵਰ ਹੋ ਜਾਣਗੇ। ਜੇਕਰ ਤੁਸੀਂ ਕੋਈ ਇਹਨਾਂ 'ਚੋਂ ਬੈਚ ਲੈਂਦੇ, ਉਹ 'ਚ ਵੀ ਤੁਹਾਡਾ ਸਾਰਾ ਕਵਰ ਹੋ ਜਾਊਗਾ। ਇਹ ਬੈਚ ਦੇ ਵਿੱਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਜਿਹੜੇ ਬੱਚੇ ਨੂੰ ਮੈਥ ਅਤੇ ਇੰਗਲਿਸ਼ ਨਹੀਂ ਆਉਂਦਾ ਰਾਜੇ, ਟ੍ਰਿਕਸ ਦੇ ਨਾਲ ਤੁਹਾਨੂੰ ਸਾਰਾ ਕੁਝ ਕਰਵਾਇਆ ਜਾਂਦਾ। ਆਫਲਾਈਨ ਕਲਾਸਾਂ ਦੇ ਮੁਕਾਬਲੇ 5% ਫੀਸ ਹੈ ਜਿਹੜੀ ਰਾਜੇ ਫੀਸ ਹੁਣ ਚੱਲ ਰਹੀ ਹੈ ਤੁਹਾਡੀ, ਠੀਕ ਹੈ ਜੀ। ਇਹ ਫੀਸ ਤੁਹਾਡੀ 25 ਮਈ ਤੱਕ ਰਹਿਣੀ ਹੈ। ਇਸ ਤੋਂ ਬਾਅਦ ਇਹਦੇ ਪ੍ਰਾਈਸ ਕਾਫੀ ਅਪ ਹੋਣਗੇ, ਠੀਕ ਹੈ ਜੀ। ਜੇ ਤੁਸੀਂ ਉਸ ਤੋਂ ਪਹਿਲਾਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਤੁਹਾਡੇ ਵਾਸਤੇ ਆਫਰ ਹੀ ਉਸ ਤੋਂ ਪਹਿਲਾਂ ਜਿਹੜਾ ਚੱਲ ਰਿਹਾ ਹੈਗਾ, ਠੀਕ ਹੈ ਜੀ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਹੈ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਵਾਲਾ, ਠੀਕ ਹੈ ਜੀ। ਅਤੇ ਜਿਹੜੇ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਅਤੇ ORG code fill ਕਰਨਾ XXRAM। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਕੈਂਡੀਡੇਟ ਨੇ ਬੈਚ ਪ੍ਰਤੀ ਗੱਲ ਕਰਨੀ ਹੈ। ਚਲੋ ਜੀ ਚੱਲਦੇ ਆ, ਇਹ ਸਾਰੇ PYQ ਆ ਗਏ। ਚਲੋ ਜੀ, ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਪ੍ਰੋ ਟਰਮ ਸਪੀਕਰ ਹੈ ਜਿਹੜਾ ਲੋਕ ਸਭਾ ਦਾ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਜਿਹੜੀਆਂ ਇਸ ਟਾਈਮ ਹੁਣ ਵੋਟਾਂ ਪੈਣੀਆਂ, 2024 ਦੇ ਵਿੱਚ ਵੋਟਾਂ ਪੈਣੀਆਂ ਲੋਕ ਸਭਾ ਦੀਆਂ, ਠੀਕ ਹੈ ਜੀ, ਇਹ ਕਿੰਨਵੇਂ ਕਿੰਨਵੇਂ ਨੰਬਰ ਦੀਆਂ ਵੋਟਾਂ ਹੈਗੀਆਂ? ਇਹ ਆਪਣੇ 18ਵੇਂ ਨੰਬਰ ਦੀਆਂ ਵੋਟਾਂ ਪੈਣੀਆਂ ਲੋਕ ਸਭਾ ਦੀਆਂ, ਠੀਕ ਹੈ ਜੀ। ਲੋਕ ਸਭਾ ਨੂੰ ਕੀ ਕਿਹਾ ਜਾਂਦਾ ਗਾ? ਲੋਅਰ ਹਾਊਸ, ਠੀਕ ਹੈ ਜੀ, ਲੋਅਰ ਹਾਊਸ ਕਿਹਾ ਜਾਂਦਾ ਗਾ। ਨਾਨ ਪਰਮਾਨੈਂਟ, ਨਾਨ ਪਰਮਾਨੈਂਟ ਅਸਥਾਈ, ਠੀਕ ਹੈ ਜੀ। ਇਹ ਨੇ ਇਸ ਦੇ ਨਾਮ ਹੈਗੇ, ਠੀਕ ਹੈ ਜੀ। ਇਹ ਮੇਨ ਮੇਨ ਨਾਮ ਹੈ ਇਹਦੇ, ਯਾਦ ਰੱਖਣਾ। ਲੋਕ ਸਭਾ ਦੀਆਂ ਕਿੰਨਵੇਂ ਕਿੰਨਵੇਂ ਨੰਬਰ ਦੀਆਂ ਵੋਟਾਂ ਪੈ ਰਹੀਆਂ ਜੀ? ਆਪਣੇ 18ਵੇਂ ਨੰਬਰ ਦੀਆਂ ਲੋਕ ਸਭਾ ਦੀਆਂ ਜਿਹੜੀਆਂ ਵੋਟਾਂ ਇਸ ਵਾਰ ਪੈ ਰਹੀਆਂ ਹੈਗੀਆਂ, ਠੀਕ ਹੈ ਜੀ। ਤੇ ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਕਿ ਜਿਹੜਾ ਇਹ ਇਹਨਾਂ ਨੇ ਫਿਕਸ ਕੀਤਾ ਹੋਇਆ ਕਿ 5 ਸਾਲ ਬਾਅਦ ਵੋਟਾਂ ਪੈਣਗੀਆਂ, ਕਿਹੜੇ ਆਰਟੀਕਲ ਦੇ ਵਿੱਚ ਆਉਂਦਾ ਗਾ? ਇਹ 83 ਦੇ ਦੂਜੇ ਭਾਗ ਦੇ ਵਿੱਚ ਆਉਂਦਾ ਗਾ, ਜਿਹੜਾ 5 ਸਾਲ ਫਿਕਸ ਕੀਤਾ ਹੋਇਆ ਕਿ ਆਪਣੇ 5 ਸਾਲਾਂ ਬਾਅਦ ਵੋਟਾਂ ਪੈਣਗੀਆਂ। ਇਹ ਵੀ ਯਾਦ ਰੱਖਣਾ, ਕਿਤੇ ਨਾ ਕਿਤੋਂ ਪ੍ਰਸ਼ਨ ਤੁਹਾਡੇ ਵਾਸਤੇ ਪੱਕਾ ਬਣ ਕੇ ਆਊਗਾ। ਠੀਕ ਹੈ ਜੀ। ਚਲੋ, ਪ੍ਰੋ ਟਰਮ ਸਪੀਕਰ ਜਿਹੜਾ ਲਾਇਆ ਜਾਂਦਾ ਰਾਜੇ ਲੋਕ ਸਭਾ ਦਾ, ਠੀਕ ਹੈ ਜੀ, ਇਹਨੂੰ ਕੌਣ ਅਪੁਆਇੰਟ ਕਰਦਾ? ਦੇਖੋ, ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਵੇਂ ਪ੍ਰੋ ਟਰਮ ਲਾਇਆ ਹੋਵੇ ਸਪੀਕਰ, ਭਾਵੇਂ ਹੋਰ ਕੋਈ ਲਾਇਆ ਹੋਵੇ, ਇਹਦੇ ਜਿਹੜਾ ਅਪੁਆਇੰਟ ਕਰਨ ਦਾ ਕੰਮ ਹੁੰਦਾ ਗਾ, ਉਹ ਸਾਰਾ ਕੰਮ ਕੌਣ ਕਰਦਾ ਜੀ? ਰਾਸ਼ਟਰਪਤੀ ਕਰਦਾ ਗਾ। ਰਾਸ਼ਟਰਪਤੀ ਕੋਲੇ ਸਹੂਲਤ ਹੁੰਦੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜੀ Prevention of Insult of the National Honour Act pass ਕੀਤਾ ਗਿਆ ਸੀ। ਕਹਿੰਦੇ ਜੀ ਇਹ ਇੱਕ ਐਕਟ ਹੈਗਾ, Prevention of Insult to National Honour Act। ਠੀਕ ਹੈ ਜੀ, ਕਿ ਆਪਣਾ ਜਿਹੜਾ ਨੈਸ਼ਨਲ ਓਨਰ ਆਪਾਂ ਨੂੰ ਮਿਲਿਆ ਵਾ, ਆਪਾਂ ਉਹਦੀ ਕੋਈ ਕੀ ਨਹੀਂ ਕਰ ਸਕਦੇ, ਡਿਸਰਿਸਪੈਕਟ ਨਹੀਂ ਕਰ ਸਕਦੇ। ਤਾਂ ਕਿਸ ਸਾਲ ਪਾਸ ਕੀਤਾ ਗਿਆ ਸੀ ਇਹ ਐਕਟ? ਇਹ ਐਕਟ ਪਾਸ ਕੀਤਾ ਗਿਆ ਸੀ ਜੀ 1971 ਦੇ ਵਿੱਚ। 1971 ਦੇ ਵਿੱਚ ਇੱਕ ਹੋਰ ਵੀ ਐਕਟ ਪਾਸ ਕੀਤਾ ਗਿਆ ਸੀ, ਉਹ ਤੁਸੀਂ ਦੱਸਣਾ ਗਾ। 71 ਦੇ ਵਿੱਚ ਕਰਿਆ ਗਿਆ ਸੀ, 72 ਦੇ ਵਿੱਚ ਟਾਈਗਰ ਵਾਲਾ ਐਕਟ ਤੇ ਐਲੀਫੈਂਟ ਵਾਲਾ ਐਕਟ, ਉਹ ਤੁਸੀਂ ਦੱਸਣਾ ਮੈਨੂੰ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਕਹਿੰਦੇ ਜੀ CNG। ਤੁਹਾਨੂੰ ਪਤਾ ਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਕਾਫੀ ਗੱਡੀਆਂ ਗੁੱਡੀਆਂ ਦੇ ਵਿੱਚ ਵੀ ਆਪਾਂ ਕਹਿੰਦੇ ਵੀ ਫਲਾਨੀ ਗੱਡੀ ਤੂੰ ਲੈਤੀ ਹੈ, CNG ਤੇ ਹੈ। ਅਗਲਾ ਕਹਿੰਦਾ ਹਾਂਜੀ, CNG ਤੇ ਹੈ। ਕਹਿੰਦੇ ਜੀ CNG ਦੇ ਵਿੱਚ ਕਿਹੜੀ ਚੀਜ਼ ਇਹਨਾਂ ਦੇ ਵਿੱਚੋਂ ਜ਼ਿਆਦਾ ਮਾਤਰਾ ਦੇ ਵਿੱਚ ਕੀ ਹੁੰਦੀ ਹੈਗੀ, ਸ਼ਾਮਲ ਹੁੰਦੀ ਹੈ? ਪਹਿਲੀ ਗੱਲ ਤਾਂ ਤੁਹਾਡੇ ਤੋਂ ਬਹੁਤ ਵਾਰੀ ਪੇਪਰਾਂ ਦੇ ਵਿੱਚ ਇਹੀ ਪੁੱਛਿਆ ਗਿਆ ਹੈਗਾ ਮੇਨ ਪ੍ਰਸ਼ਨ ਤਾਂ ਕਿ ਜੀ CNG ਦੀ ਫੁੱਲ ਫਾਰਮ ਕੀ ਹੈ? ਇਹਦੀ ਫੁੱਲ ਫਾਰਮ ਹੈਗੀ ਹੈ ਕੰਪਰੈਸਡ ਨੈਚੁਰਲ ਗੈਸ। ਇਹਦੀ ਫੁੱਲ ਫਾਰਮ ਹੈ ਇਹ ਕਾਹਦੀ? CNG ਦੀ। ਠੀਕ ਹੈ ਜੀ। ਤੇ ਇਹਦੇ ਵਿੱਚ ਕਿਹੜੀ ਗੈਸ ਸ਼ਾਮਲ ਹੈਗੀ? ਇਹਦੇ ਵਿੱਚ ਜੀ ਸਭ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਸ਼ਾਮਲ ਹੈਗੀ ਹੈ ਮੀਥੇਨ, ਮੀਥੇਨ। ਠੀਕ ਹੈ ਜੀ। ਇੱਕ ਤਾਂ ਤੁਹਾਤੋਂ ਬਾਹਲੀ ਵਾਰੀ ਇਹ ਪ੍ਰਸ਼ਨ ਪੁੱਛਿਆ ਗਿਆ ਹੈਗਾ। ਇੱਕ ਤੁਹਾਤੋਂ ਨਾ ਕਈ ਵਾਰੀ ਪੇਪਰ ਵਾਲਾ ਪੁੱਛ ਲੈਂਦਾ ਕਿ ਜੀ LPG ਦੀ ਫੁੱਲ ਫਾਰਮ ਦੱਸੋ। LPG ਦੀ ਫੁੱਲ ਫਾਰਮ ਹੈਗੀ ਲਿਕੁਫਾਈਡ ਪੈਟਰੋਲੀਅਮ ਗੈਸ। ਠੀਕ ਹੈ ਜੀ। ਇਹ ਦੋਨਾਂ ਦੀ ਫੁੱਲ ਫਾਰਮ ਜ਼ਰੂਰ ਯਾਦ ਕਰ ਲਓ, ਕਿਉਂਕਿ ਆਪਾਂ ਕੀ ਕਰਦੇ ਹਾਂ, ਸੌਖੀਆਂ ਚੀਜ਼ਾਂ ਸਮਝ ਕੇ ਇਹਨਾਂ ਤੋਂ ਕਿਨਾਰਾ ਕਰ ਲੈਂਦੇ ਹਾਂ ਤੇ ਸੌਖੀਆਂ ਚੀਜ਼ਾਂ ਪੇਪਰ 'ਚ ਆ ਜਾਂਦੀਆਂ। ਠੀਕ ਹੈ ਜੀ। ਕਈ ਵਾਰੀ, ਬਹੁਤ ਵਾਰੀ ਦੇਖਿਆ ਮੈਂ ਬੱਚੇ, ਪਿਛਲੀ ਵਾਰ ਜਦੋਂ 2021 ਦਾ ਪੇਪਰ ਹੋਇਆ, ਮੈਂ ਇਹਨਾਂ ਨੂੰ ਜਮਾਂ ਬੇਸਿਕ ਸਿਲੇਬਸ ਕਰਵਾਇਆ ਬੱਚਿਆਂ ਨੂੰ। ਕਹਿੰਦੇ ਜੀ ਵਿੱਚ ਬੱਚੇ ਜੀ ਇਹ ਤਾਂ ਆਉਣਾ ਨਹੀਂ ਜੀ, ਇਹ ਤਾਂ ਆਉਣਾ ਨਹੀਂ। ਤੇ ਉਹੀ ਗੱਲ ਹੋਈ, ਜਿਹੜੇ ਬੱਚਿਆਂ ਨੇ ਚੰਗੀ ਤਰ੍ਹਾਂ ਕੀਤਾ ਸੀ ਉਹ ਬੱਚੇ ਸਾਰੇ ਸਿਲੈਕਟ ਹੋ ਗਏ, ਜਿਹੜੇ ਔਖੀਆਂ ਚੀਜ਼ਾਂ ਵੱਲ ਗਏ ਸੀ ਉਹਨਾਂ ਦਾ ਬੁਰਾ ਹਾਲ ਹੋਇਆ। ਠੀਕ ਹੈ। ਤਾਂ ਕਰਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਵੀ ਇਗਨੋਰ ਨਹੀਂ ਕਰਨਾ ਆਪਾਂ। ਤਾਂ ਕਰਕੇ ਤੁਹਾਡੇ ਵਾਸਤੇ ਬੈਚ ਦੇ ਵਿੱਚ ਇਹੀ ਫਾਇਦਾ ਹੁੰਦਾ ਕਿ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਇਕੱਠੀਆਂ ਪ੍ਰੋਵਾਈਡ ਕਰਵਾ ਦਿੰਦਾ ਹੁੰਦਾ ਗਾ। ਠੀਕ ਹੈ ਜੀ। ਚਲੋ, ਕਹਿੰਦੇ ਜੀ ਆਹ ਇੱਕ ਕੀ ਹੈਗਾ, ਅੰਤਰਰਾਸ਼ਟਰੀ ਹਵਾਈ ਅੱਡਾ ਗਾ, ਸ਼੍ਰੀ ਗੁਰੂ ਰਾਮਦਾਸ ਜੀ ਹੈ ਜਿਹੜਾ, ਇਹ ਆਪਣਾ ਇੱਕ ਇੰਟਰਨੈਸ਼ਨਲ ਏਅਰਪੋਰਟ ਹੈਗਾ। ਕਹਿੰਦੇ ਇਹਨਾਂ ਦੇ ਵਿੱਚੋਂ ਕਿਸ ਸਿਟੀ ਦੇ ਵਿੱਚ, ਪੰਜਾਬ ਦੀ ਕਿਸ ਸਿਟੀ ਦੇ ਵਿੱਚ ਜਿਹੜਾ ਇਹ ਹਵਾਈ ਅੱਡਾ ਗਾ ਉਹ ਸਥਿਤ ਹੈਗਾ? ਤਾਂ ਤੁਹਾਨੂੰ ਪਤਾ ਜੀ ਬਠਿੰਡੇ ਦਾ ਕੋਈ ਇਹੋ ਜਿਹਾ ਹਵਾਈ ਅੱਡਾ ਹੈ ਨਹੀਂ, ਨਾ ਪਠਾਨਕੋਟ ਆ, ਨਾ ਲੁਧਿਆਣੇ ਆ। ਇਹ ਹੈਗਾ ਜੀ ਅੰਮ੍ਰਿਤਸਰ। ਇਹ ਹੈਗਾ ਜੀ ਆਪਣਾ ਅੰਮ੍ਰਿਤਸਰ। ਸੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ।
ਇਸ ਤੋਂ ਬਾਅਦ ਗੱਲ ਕਰਦੇ ਜੀ ਆਪਾਂ ਪ੍ਰਕਾਸ਼ ਸਿੰਘ ਬਾਦਲ ਜੀ ਦੀ। ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਅਗਲੇ ਕਿਹੜੇ ਸਾਲਾਂ ਵਿੱਚ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ? ਦੇਖੋ ਜੀ, ਟੋਟਲ 5 ਵਾਰੀ ਪੰਜਾਬ ਦੇ ਮੁੱਖ ਮੰਤਰੀ ਬਣ ਚੁੱਕੇ ਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ। ਠੀਕ ਹੈ ਜੀ। ਇਹ ਪੁੱਛ ਰਹੇ ਨੇ ਕਿ ਸਭ ਤੋਂ ਪਹਿਲਾਂ ਇਹ ਪ੍ਰਕਾਸ਼ ਸਿੰਘ ਬਾਦਲ ਹੈ ਜਿਹੜੇ, ਉਹ ਕਦੋਂ ਮੁੱਖ ਮੰਤਰੀ ਬਣੇ ਸੀ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ, ਆਪਸ਼ਨ ਤੁਹਾਡੇ ਸਾਹਮਣੇ ਹੈ। ਦੱਸੋ ਜੀ, ਇਹਨਾਂ ਦੇ ਵਿੱਚੋਂ ਕਦੋਂ ਪ੍ਰਕਾਸ਼ ਸਿੰਘ ਬਾਦਲ ਸੀ ਜਿਹੜੇ ਉਹ ਕੀ ਬਣੇ ਸੀ? ਆਪਣੇ ਮੁੱਖ ਮੰਤਰੀ ਬਣੇ ਸੀ ਪੰਜਾਬ ਦੇ। ਦੱਸੋ ਜੀ। ਇਹ ਬਣੇ ਸੀ ਜੀ ਆਪਣੇ 1970 ਦੇ ਵਿੱਚ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ, ਤਾਂ ਕਰਕੇ ਇੰਪੋਰਟੈਂਟ ਹੈ। ਦੇਖੋ, ਇਹ ਕਦੋਂ ਕਦੋਂ ਬਣੇ ਸੀ? ਪਹਿਲਾਂ ਤਾਂ ਇਹ ਬਣੇ ਸੀ 1970 ਤੋਂ ਲੈ ਕੇ ਰਾਜੇ 71 ਤੱਕ, ਇੱਕ ਸਾਲ ਵਾਸਤੇ ਬਣੇ ਸੀ। ਠੀਕ ਹੈ ਜੀ, ਇੱਕ ਸਾਲ ਵਾਸਤੇ ਇਹ ਉਦੋਂ ਬਣੇ ਸੀ। ਇਹ ਤੋਂ ਬਾਅਦ ਫਿਰ ਦੂਸਰੀ ਵਾਰ ਬਣੇ ਸੀ ਇਹ 1977 ਤੋਂ ਲੈ ਕੇ 1980 ਤੱਕ। ਠੀਕ ਹੈ ਜੀ, ਫਿਰ 1997 ਤੋਂ ਲੈ ਕੇ 2002 ਤੱਕ। ਠੀਕ ਹੈ ਜੀ, 2002 ਤੱਕ। ਫਿਰ ਇਹ ਬਣੇ ਸੀ 2007 ਤੋਂ ਲੈ ਕੇ 2012 ਤੱਕ, ਫਿਰ 2012 ਤੋਂ ਲੈ ਕੇ 2017 ਤੱਕ। ਪੰਜ ਵਾਰੀ ਮੁੱਖ ਮੰਤਰੀ ਬਣ ਚੁੱਕਿਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਆਪਣੇ ਪੰਜਾਬ ਦੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕੀ ਕਹਿ ਰਹੇ ਨੇ? ਕਹਿੰਦੇ ਜੀ, ਹੇਠ ਦਿੱਤਿਆਂ ਵਿੱਚੋਂ ਕਿਸ ਨੇ ਕਿਹਾ ਸੀ ਕਿ ਭਾਰਤੀ ਸੰਵਿਧਾਨ ਜ਼ਿਆਦਾਤਰ ਆਪਣੇ ਅਤੀਤ ਦਾ ਵਿਰਾਸਤ ਹੈ? ਕਹਿੰਦੇ ਜਿਹੜਾ ਆਪਣਾ ਭਾਰਤ ਦਾ ਸੰਵਿਧਾਨ ਹੈਗਾ, ਠੀਕ ਹੈ ਜੀ, ਇਹਦੇ ਵਿੱਚ ਜ਼ਿਆਦਾ ਚੀਜ਼ਾਂ ਆਪਣੇ ਜਿਹੜੀ ਆਪਣੀ ਵਿਰਾਸਤ ਹੈ, ਆਪਣਾ ਅਤੀਤ ਹੈ, ਆਪਣਾ ਰਹਿਣ ਸਹਿਣ ਹੈ, ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਵਿੱਚ ਆਪਣੀਆਂ ਕਾਫੀ ਉਹ ਚੀਜ਼ਾਂ ਹੈਗੀਆਂ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ SC, ST, ਛੋਟੀਆਂ ਜਾਤਾਂ ਦੇ ਲੋਕ ਸਮਝਿਆ ਜਾਂਦਾ ਸੀ ਜਿਨ੍ਹਾਂ ਨੂੰ, ਠੀਕ ਹੈ, ਜਾਤ ਪਾਤ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਹੈਗੀ, ਤਾਂ ਉਹਨਾਂ ਦੇ ਕਿੰਨੇ ਅੱਤਿਆਚਾਰ ਕੀਤੇ ਜਾਂਦੇ ਸਨ। ਉਹਨਾਂ ਦੀ ਭਲਾਈ ਵਾਸਤੇ ਇਹਨਾਂ ਨੇ ਇਹ ਚੀਜ਼ਾਂ ਐਡ ਕੀਤੀਆਂ ਗਈਆਂ। ਔਰਤਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ, ਬੱਚਿਆਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ, ਉਹਨਾਂ ਵਾਸਤੇ ਚੀਜ਼ਾਂ ਐਡ ਕੀਤੀਆਂ ਹੋਈਆਂ। ਕਹਿਣ ਦਾ ਮਤਲਬ ਕਿ ਇਹ ਚੀਜ਼ਾਂ ਆਪਣੀ ਵਿਰਾਸਤ ਦੇ ਵਿੱਚ ਜਿਹੜੀਆਂ ਉਹਨਾਂ ਹੀ ਉਹੀ ਚੀਜ਼ਾਂ ਕਾਫੀ ਇਹ ਆਪਣੇ ਜਿਹੜੇ ਸੰਵਿਧਾਨ ਉਹਦੇ ਵਿੱਚ ਜੋੜੀਆਂ ਗਈਆਂ। ਤਾਂ ਇਹ ਕਹਿੰਦੇ ਇਹ ਗੱਲ ਜਿਹੜੀ ਕਹੀ ਗਈ ਸੀ, ਇਹਨਾਂ ਦੇ ਵਿੱਚੋਂ ਕਿਹੜੇ ਮਹਾਂਪੁਰਸ਼ ਦੁਆਰਾ ਇਹ ਗੱਲ ਕਰੀ ਗਈ ਸੀ? ਇਹ ਗੱਲ ਕਰੀ ਸੀ ਜੀ ਸਰ ਲੇਵਰ ਜੇਨਿੰਗ ਨੇ। ਇਹ ਪ੍ਰਸ਼ਨ ਰਾਜੇ ਸਾਰੇ ਆਏ ਹੋਏ ਆ, ਮੈਂ ਕੋਈ ਆਪਦੇ ਕੋਲੋਂ ਨਹੀਂ ਲੈ ਕੇ ਆਇਆ ਬਣਾ ਕੇ। ਠੀਕ ਹੈ ਜੀ, ਚਲੋ ਕਹਿੰਦੇ ਜੀ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ Fit India Movement, Fit India Movement ਹੈ ਜਿਹੜੀ, ਇਹਦਾ ਮਤਲਬ ਕੀ ਸੀ? ਇਹ ਚਲਾਈ ਸੀ ਤਾਂ ਕਰਕੇ ਕਿ ਡੇਲੀ ਆਪਾਂ ਨੂੰ ਐਕਸਰਸਾਈਜ਼ਾਂ ਕਰਨੀਆਂ ਚਾਹੀਦੀਆਂ, ਖਾਣ ਪੀਣ 'ਤੇ ਆਪਣਾ ਕੰਟਰੋਲ ਕਰਨਾ ਚਾਹੀਦਾ, ਜਿਹਦੇ ਕਰਕੇ ਅਸੀਂ ਫਿੱਟ ਰਹਿ ਸਕੀਏ। ਠੀਕ ਹੈ ਜੀ, ਤਾਂ ਕਹਿੰਦੇ ਜਿਹੜੀ ਇਹ ਮੂਵਮੈਂਟ ਸੀ ਫਿੱਟ ਇੰਡੀਆ ਮੂਵਮੈਂਟ, ਇਹ ਸਟਾਰਟ ਕਦੋਂ ਕੀਤੀ ਗਈ ਸੀ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਸਟਾਰਟ ਕੀਤੀ ਗਈ ਸੀ ਜੀ 29 ਅਗਸਤ 2019 ਨੂੰ। ਤਾਂ ਕਰਕੇ ਪੁਰਾਣਾ ਕਰੰਟ ਅਫੇਅਰ ਪਾਤਾ ਸੀ ਪਿਛਲੇ ਪੇਪਰ ਦੇ ਵਿੱਚ ਇਹਨਾਂ ਨੇ। ਸਕੀਮਾਂ ਤੋਂ ਪੁੱਛਿਆ ਜਾਂਦਾ ਹੁੰਦਾ ਪੁਰਾਣਾ ਕਰੰਟ ਅਫੇਅਰ। ਹਰੇਕ ਪੁਰਾਣਾ ਕਰੰਟ ਅਫੇਅਰ ਚੱਕਣ ਦਾ ਕੋਈ ਇਹ ਨਹੀਂ ਮਤਲਬ ਹੁੰਦਾ, ਲੌਜਿਕ ਹੁੰਦਾ ਹਰੇਕ ਚੀਜ਼ ਦੇ ਮਗਰ। ਇਸ ਤੋਂ ਬਾਅਦ ਕਹਿੰਦੇ ਜੀ After Care Homes for Boys, ਕਹਿੰਦੇ ਪੰਜਾਬ ਸਰਕਾਰ ਦੁਆਰਾ State After Care Home Scheme ਤਹਿਤ ਇਹ ਇੱਕ ਸਕੀਮ ਚਲਾਈ ਸੀ ਇਹਨਾਂ ਨੇ।
ਠੀਕ ਹੈ ਜੀ। ਕਹਿੰਦੇ ਕਿਹੜੇ ਸ਼ਹਿਰ ਵਿੱਚ ਮੁੰਡਿਆਂ ਦੇ ਲਈ ਆਫਟਰ ਕੇਅਰ ਹੋਮ ਸਥਾਪਿਤ ਕੀਤੇ ਜਾਣਗੇ? ਇਹ ਰਾਜੇ ਉਦੋਂ ਲੁਧਿਆਣਾ ਦੇ ਵਿੱਚ ਕਹੇ ਸੀ ਕਿ ਸਥਾਪਿਤ ਕਰਾਂਗੇ ਅਸੀਂ, ਪੁਰਾਣੀ ਗੱਲ ਹੈਗੀ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਆ ਗਿਆ। ਕਹਿੰਦੇ ਜੀ ਲੋਕਲ ਸੈਲਫ ਗਵਰਨਮੈਂਟ ਹੈ ਜਿਹੜੀ, ਇਹ ਆਪਣੇ ਸੰਵਿਧਾਨ ਦੇ ਵਿੱਚ ਕਿਸ ਤੋਂ ਜੋੜੀ ਗਈ ਸੀ? ਲੋਕਲ ਸੈਲਫ ਗਵਰਨਮੈਂਟ ਤੁਹਾਨੂੰ ਪਤਾ ਹੋਣਾ ਗਾ, ਮਾਡਰਨ ਹਿਸਟਰੀ ਦੇ ਵਿੱਚ ਕਰਵਾ ਕੇ ਗਿਆ ਹੋਇਆ ਮੈਂ। ਠੀਕ ਹੈ ਜੀ। ਲਾਰਡ ਲਿਟਨ ਦੇ ਸਮੇਂ ਸੀ ਸ਼ਾਇਦ ਇਹ, ਲਾਰਡ ਲਿਟਨ ਦੇ ਸਮੇਂ, ਹੁਣ ਮੈਂ ਯਾਦ ਨਹੀਂ ਹੈਗਾ ਵੀ ਤੁਸੀਂ ਤੇ ਪੜ੍ਹੀ ਹੋਊਗੀ ਮਾਡਰਨ ਹਿਸਟਰੀ, ਮੈਂ ਤਾਂ ਹੁਣ ਯਾਦ ਨਹੀਂ, ਸ਼ਾਇਦ ਲਾਰਡ ਲਿਟਨ ਹੈਗਾ ਜਿਨ੍ਹਾਂ ਦੇ ਸਮੇਂ ਇਹ ਲੋਕਲ ਸੈਲਫ ਗਵਰਨਮੈਂਟ ਕੀ ਕਰੀ ਗਈ ਸੀ, ਲਾਗੂ ਕੀਤੀ ਗਈ ਸੀ। ਤਾਂ ਉਹ ਕਿਹੜੇ ਸਮੇਂ ਦੀ ਗੱਲ ਕਰਦੇ ਜੀ, ਕਿਹੜੇ ਸਾਲ ਕੀਤੀ ਗਈ ਸੀ? ਇਹ ਕਰੀ ਗਈ ਸੀ ਜੀ ਆਪਣੀ 1954 ਦੇ ਵਿੱਚ। ਉਹ ਲਾਰਡ ਲਿਟਨ ਨਹੀਂ ਸੀ। ਠੀਕ ਹੈ, ਵੈਸੇ ਯਾਦ ਕਰ ਲਿਓ, the Central Council Local Self Government Constitution of the year 1954, ਇੱਕ ਵਾਰ ਯਾਦ ਕਰ ਲਿਓ। ਠੀਕ ਹੈ ਜੀ। ਚਲੋ, ਕਹਿੰਦੇ ਜੀ ਭਾਰਤ ਦੀ 2011 ਦੀ ਜਿਹੜੀ ਮਰਦਮਸ਼ੁਮਾਰੀ ਕਰੀ ਗਈ ਸੀ, ਉਹਦੇ ਅਨੁਸਾਰ 2001 ਤੋਂ ਲੈ ਕੇ 2011 ਤੱਕ ਪੰਜਾਬ ਦੀ ਕੁੱਲ ਆਬਾਦੀ ਕਿੰਨਾ ਵਾਧਾ ਹੋਇਆ ਹੈਗਾ, ਇਹ ਪੁੱਛ ਰਹੇ ਨੇ। 2011 ਦੀ ਮਰਦਮਸ਼ੁਮਾਰੀ ਕੀਤੀ, ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੈਗਾ ਇਹ 10 ਸਾਲਾਂ ਬਾਅਦ ਕੀਤੀ ਜਾਂਦੀ ਹੈ। 2001 ਦੇ ਵਿੱਚ ਜਿਹੜੀ ਹੋਈ ਸੀ, 1 ਤੋਂ 2011 ਦੇ ਵਿੱਚ ਪੰਜਾਬ ਦੀ ਆਬਾਦੀ ਦੇ ਵਿੱਚ ਕਿੰਨਾ ਵਾਧਾ ਹੋਇਆ ਸੀ, ਇਹ ਪੁੱਛ ਰਹੇ ਨੇ। ਤਾਂ ਇਹ ਵਾਧਾ ਹੋਇਆ ਸੀ ਜੀ 13.99%, 13.99% ਵਾਧਾ ਹੋਇਆ ਸੀ, ਇਹ ਗੱਲ ਯਾਦ ਰੱਖਣੀ ਹੈ ਜੀ। ਚਲੋ, ਕਹਿੰਦੇ ਜਿਨਸੀ ਸ਼ੋਸ਼ਣ ਦੇ ਮਾਮਲਿਆਂ ਦੀ ਨਿਗਰਾਨੀ ਅਤੇ ਨਿਗਰਾਨੀ ਕਰਨ ਲਈ ਸਰਕਾਰ ਨੇ ਹੇਠ ਦਿੱਤੇ ਸੋਧਾਂ ਵਿੱਚੋਂ ਕਿਸ ਐਕਟ ਦੇ ਅਨੁਸਾਰ ਜਿਨਸੀ ਅਪਰਾਧਾਂ ਲਈ ਜਾਂਚ ਟਰੈਕਿੰਗ ਸਿਸਟਮ ਸ਼ੁਰੂ ਕੀਤਾ ਹੈ? ਦੇਖੋ ਜੀ, ਤੁਹਾਨੂੰ ਪਤਾ ਹੈਗਾ ਅੱਜ ਦੇ ਸਮੇਂ ਦੇ ਵਿੱਚ ਛੋਟੇ ਛੋਟੇ ਬੱਚੇ ਆ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਜਦੋਂ ਕੋਈ ਉਹਨੂੰ ਕਿਡਨੈਪ ਕਰਕੇ ਲੈ ਜਾਂਦਾ ਗਾ, ਉਹਨਾਂ ਨੂੰ ਹਿਊਮਨ ਟਰੈਫਿਕਿੰਗ ਦੇ ਨਾਲ ਜੋੜਿਆ ਜਾਂਦਾ ਗਾ, ਹਿਊਮਨ ਟਰੈਫਿਕਿੰਗ ਦੇ ਨਾਲ। ਠੀਕ ਹੈ ਜੀ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਰੇਪ ਦੀਆਂ ਘਟਨਾਵਾਂ ਬਹੁਤ ਹੋ ਚੁੱਕੀਆਂ, ਬੱਚਿਆਂ ਦੇ ਅੰਗ ਕੱਢ ਕੱਢ ਕੇ ਵੇਚੇ ਜਾ ਰਹੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਤਾਂ ਉਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਕੰਟਰੋਲ ਕਰਨ ਵਾਸਤੇ, ਠੀਕ ਹੈ, ਜਿਹੜੀ ਆਪਣੀ ਗਵਰਨਮੈਂਟ ਹੈਗੀ ਆਹ ਦੇਖੋ ਜੀ, ਉਹਨੇ ਕੀ ਕੀਤਾ, Investigation in sexual assault cases ਵਾਸਤੇ ਇੱਕ ਐਕਟ ਲਾਂਚ ਕੀਤਾ ਗਾ। ਅਤੇ ਉਹ ਐਕਟ ਦਾ ਨਾਮ ਕੀ ਆ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਉਹ ਐਕਟ ਨੂੰ ਕਿਹਾ ਜਾਂਦਾ ਜੀ ਦਾ ਕ੍ਰਿਮੀਨਲ ਲਾਅ ਅਮੈਂਡਮੈਂਟ ਐਕਟ 2018। ਤਾਂ ਆਪਣੇ ਵਾਸਤੇ ਇਹ ਪ੍ਰਸ਼ਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈਗਾ। ਠੀਕ ਹੈ ਜੀ, ਇਹਨੂੰ ਬਿਲਕੁਲ ਵੀ ਨਹੀਂ ਛੱਡਣਾ ਹੈਗਾ। ਠੀਕ ਹੈ ਜੀ। ਸੰਵਿਧਾਨ ਦਾ ਕਿਹੜਾ ਅਨੁਛੇਦ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਹੈ? ਜਿਹੜੇ ਕਿਹੜਾ ਸੰਵਿਧਾਨ ਯੂਟੀ ਦੇ ਨਾਲ ਸੰਬੰਧਿਤ ਹੈ? ਹੁਣ ਤੁਸੀਂ ਮੈਨੂੰ ਇਹ ਦੱਸਣਾ। ਦੇਖੋ, ਇਹ ਨਾਲ ਦੇ ਪ੍ਰਸ਼ਨ ਮੈਂ ਇਸੇ ਵੀਡੀਓ ਦੇ ਵਿੱਚ ਇੱਥੋਂ ਪਹਿਲਾਂ ਪੰਜ ਵੀਡੀਓ ਕਰਵਾ ਕੇ ਗਿਆ, ਉਹਦੇ ਵਿੱਚ ਸੋਹਣਿਓ ਇਹ ਚੀਜ਼ਾਂ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਕਰਵਾ ਕੇ ਗਿਆ। ਕਿੱਦਾਂ ਆਪਾਂ ਕਹਿੰਦੇ ਨਾ ਨਾਰਮਲ ਜੀ ਕਰਵਾਤੀ, ਡਿਟੇਲ ਦੇ ਵਿੱਚ ਕਿ ਆਹ ਭਾਈ ਇੰਨੇ ਭਾਗ ਹੈਗੇ, ਆਹ ਭਾਗ ਬਾਹਲੇ ਜ਼ਿਆਦਾ ਇੰਪੋਰਟੈਂਟ ਹੈ। ਠੀਕ ਹੈ ਜੀ, ਇਹ ਚੀਜ਼ਾਂ ਕਰਵਾ ਕੇ ਗਿਆ। ਚਲੋ, ਇਹਦਾ ਮੈਂ ਤੁਹਾਨੂੰ ਦੱਸ ਦਿੰਦਾ, ਇਹ ਆਉਂਦਾ ਆਰਟੀਕਲ 239 ਦੇ ਵਿੱਚ। ਇਹਦਾ ਚੱਲ ਤੁਹਾਨੂੰ ਮੈਂ ਦੱਸਤਾ ਕਿ ਭਾਈ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਗੱਲ ਕੀਤੀ ਗਈ ਹੈ, ਇਹ 2239 ਦੇ ਵਿੱਚ ਕੀਤੀ ਹੈ। ਕਿਹੜੇ ਭਾਗ ਦੇ ਵਿੱਚ ਗੱਲ ਕੀਤੀ ਗਈ ਹੈ?
ਜਾਂ ਪਾਰਟ ਦੇ ਵਿੱਚ ਗੱਲ ਕੀਤੀ ਗਈ ਹੈ? ਕਮੈਂਟਾਂ ਦੇ ਵਿੱਚ ਮੈਨੂੰ ਚਾਹੀਦਾ ਹੀ ਚਾਹੀਦਾ ਆਨਸਰ ਇਹਦਾ, ਠੀਕ ਹੈ ਜੀ। ਬੰਦਿਆਂ ਵਾਂਗੂ ਮੈਨੂੰ ਆਨਸਰ ਦੇ ਦਿਓ ਕਮੈਂਟਾਂ 'ਚ ਇਹਦਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਆਪਣੀਆਂ ਜਿਹੜੀਆਂ ਪੰਜਵੇਂ ਨੰਬਰ ਦੀਆਂ ਖੇਲੋ ਇੰਡੀਆ ਯੂਥ ਗੇਮਸ ਹੋਈਆਂ ਸੀ 2022 ਅਤੇ 23 ਦੀਆਂ, ਇਹ ਕਹਿੰਦੇ ਕਿਹੜੀ ਸਟੇਟ ਦੇ ਵਿੱਚ ਇਹਨਾਂ ਨੂੰ ਆਯੋਜਿਤ ਕੀਤੀਆਂ ਗਈਆਂ ਸੀ, ਇਹ ਪੁੱਛ ਰਹੇ ਨੇ ਜੀ। ਕਿੱਥੇ ਆਯੋਜਿਤ ਕੀਤੀਆਂ ਗਈਆਂ ਸੀ? ਇਹ ਆਯੋਜਿਤ ਕੀਤੀਆਂ ਗਈਆਂ ਸੀ MP ਦੇ ਵਿੱਚ। MP ਦਾ ਮਤਲਬ ਕੀ ਹੈ? ਮੱਧ ਪ੍ਰਦੇਸ਼ ਦੇ ਵਿੱਚ ਇਹ ਲਾਂਚ ਕੀਤੀਆਂ ਗਈਆਂ ਸੀ। ਤੁਹਾਨੂੰ ਕਿਹਾ ਕਿ ਸਕੀਮਾਂ ਤੋਂ ਕਾਫੀ ਪ੍ਰਸ਼ਨ ਆ ਜਾਂਦੇ ਆ। ਹਜੇ ਤੁਹਾਨੂੰ ਮੇਰਾ ਜੇ ਇਨਵਾਇਰਮੈਂਟ ਵੀ ਕਰਵਾਉਣੀ ਹੈ, ਇਨਵਾਇਰਮੈਂਟ ਵਾਲਾ ਸਿਲੇਬਸ ਕਰਵਾਊਂਗਾ, ਹਜੇ ਤੁਹਾਨੂੰ ਮੈਂ ਜੀਓਗ੍ਰਾਫੀ ਕਰਵਾਊਂਗਾ, ਹਜੇ ਤੁਹਾਨੂੰ ਮੈਂ ਇਕੋਨੋਮੀ ਕਰਵਾਊਂਗਾ, ਮੇਨ ਮੇਨ ਦੀਆਂ ਚੀਜ਼ਾਂ ਜਿਹਦੇ ਵਿੱਚ ਜਿਹੜੀਆਂ ਆਹ ਗਈਆਂ, ਮਤਲਬ ਇਹਨਾਂ ਨੇ ਆਹ ਮਿਸ਼ਨ ਮੁਸ਼ਨ ਜਾਂ ਸਾਰੇ ਕਵਰ ਹੋ ਜਾਣਗੇ ਆਪਣੇ, ਠੀਕ ਹੈ ਜੀ। ਕਹਿੰਦੇ ਇੰਡੀਆ ਦੀ ਜਿਹੜੀ ਗਵਰਨਮੈਂਟ ਹੈਗੀ, ਉਹਨੇ ਇੱਕ ਪ੍ਰੋਗਰਾਮ ਇੱਕ ਲਾਂਚ ਕੀਤਾ ਸੀ, ਮਿਸ਼ਨ ਲਾਂਚ ਕੀਤਾ, ਜਿਹਨੂੰ ਆਪਾਂ ਕਹਿੰਦੇ ਹਾਂ ਸਮਾਰਟ ਸਿਟੀ ਮਿਸ਼ਨ। ਕਿਹੜਾ ਮਿਸ਼ਨ ਸੋਹਣਿਓ? Smart city mission. ਕਹਿੰਦੇ ਜਿਹੜਾ ਇਹ ਸਮਾਰਟ ਸਿਟੀ ਮਿਸ਼ਨ ਲਾਂਚ ਕੀਤਾ ਸੀ, ਕਿਹੜੇ ਸਾਲ ਦੇ ਵਿੱਚ ਲਾਂਚ ਕੀਤਾ ਸੀ? ਇਹ ਲਾਂਚ ਕੀਤਾ ਸੀ ਭਾਈ ਸਾਹਿਬ ਇਹਨਾਂ ਨੇ 2015 ਦੇ ਵਿੱਚ। ਇਹਦੇ ਵਿੱਚ ਕੀ ਕੀ ਚੀਜ਼ਾਂ ਦੇਖੀਆਂ ਗਈਆਂ ਸੀ ਕਿ ਕਿਹੜਾ ਸ਼ਹਿਰ ਹੈ ਜਾਂ ਕਿਹੜੀ ਸਿਟੀ ਆ ਉਹ ਜਿਹਦੇ ਵਿੱਚ ਬਿਜਲੀ ਦੀ ਸੁਵਿਧਾ ਬਹੁਤ ਵਧੀਆ ਹੈਗੀ, ਜਿੱਥੇ ਹਸਪਤਾਲ ਦੇ ਵਿੱਚ ਬਹੁਤ ਵਧੀਆ ਸਹੂਲਤ ਹੈ, ਜਿੱਥੋਂ ਦੀ ਲੋਕਾਂ ਵਾਸਤੇ ਸਰਵਿਸ ਬਹੁਤ ਵਧੀਆ ਹੈਗੀ, ਕਿਤੇ ਬੱਸ 'ਤੇ ਜਾਣਾ, ਆਟੋ 'ਤੇ ਜਾਣਾ, ਕਿੱਥੋਂ ਉੱਥੋਂ ਦੀਆਂ ਸੜਕਾਂ ਜਾਂ ਕਿੱਥੇ ਦੀਆਂ ਵਧੀਆ ਹੈਗੀਆਂ, ਇਹ ਸਾਰੀਆਂ 'ਚ ਉੱਥੋਂ ਕਿੱਥੋਂ ਦਾ ਉਹਨਾਂ ਦਾ ਮਤਲਬ ਸਾਫ਼ ਸਫਾਈ ਕਿੰਨੀ ਕੁ ਹੈ, ਕਿੰਨੀਆਂ ਬਿਲਡਿੰਗਾਂ ਵਿਕਸਿਤ ਹੋਇਆ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਲਿਸਟ ਬਣਾਈ ਜਾਂਦੀ ਸੀ। ਉਹ ਲਿਸਟ ਦੇ ਵਿੱਚ ਜਿਹੜਾ ਸ਼ਹਿਰ ਸਭ ਤੋਂ ਵਧੀਆ ਪਾਇਆ ਜਾਂਦਾ ਸੀ, ਉਹਨੂੰ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਇਨਾਮ ਦਿੱਤਾ ਜਾਂਦਾ ਸੀ ਅਤੇ ਉਸ ਸ਼ਹਿਰ ਨੂੰ ਫੰਡ ਦਿੱਤਾ ਜਾਂਦਾ ਸੀ ਉਹਦਾ, ਅਤੇ ਬਾਕੀ ਉਹਦਾ ਰਿਕਾਰਡ ਵੀ ਚੜ੍ਹਾਇਆ ਜਾਂਦਾ ਸੀ ਕਿ ਭਾਈ ਆਹ ਸ਼ਹਿਰ ਬਹੁਤ ਵਧੀਆ ਵਿਕਸਿਤ ਹੋ ਰਿਹਾ ਹੈਗਾ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਗੁਰਦੁਆਰਾ ਅਚਲ ਸਾਹਿਬ। ਕਿਹੜਾ ਗੁਰਦੁਆਰਾ ਅਚਲ ਸਾਹਿਬ ਹੈ? ਕਹਿੰਦੇ ਇਹ ਪੰਜਾਬ ਦੇ ਵਿੱਚ ਸਥਿਤ ਆ ਆਪਣੇ ਦੇ ਵਿੱਚ ਸੋਹਣਿਓ। ਤਾਂ ਇਹ ਕਿਹੜੇ ਸਥਾਨ 'ਤੇ ਸਥਿਤ ਆ, ਆਪਾਂ ਤੋਂ ਇਹ ਪੁੱਛ ਰਹੇ ਨੇ। ਤੇ ਭਾਈ ਸਾਹਿਬ ਇਹ ਸਥਿਤ ਹੈ ਬਟਾਲਾ ਦੇ ਵਿੱਚ, ਠੀਕ ਹੈ ਜੀ। ਇਹ ਕਿੱਥੇ ਸਥਿਤ ਹੈ? ਬਟਾਲਾ ਦੇ ਵਿੱਚ। ਕਹਿੰਦੇ ਭਾਰਤੀ ਜਿਹੜਾ ਆਪਣਾ ਭਾਰਤੀ ਸੰਵਿਧਾਨ ਹੈ, ਇੱਥੇ ਆਪਾਂ ਨੂੰ ਕਿਸ ਕਿਸਮ ਦੀ ਨਾਗਰਿਕਤਾ ਮਿਲਦੀ ਹੈ? ਹੁਣ ਬਹੁਤ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਯੂਨੀਵਰਸਲ ਸਿਟੀਜ਼ਨਸ਼ਿਪ ਕੀ ਹੁੰਦੀ ਹੈ, ਇੱਕ ਸਿੰਗਲ ਸਿਟੀਜ਼ਨ ਕੀ ਹੁੰਦੀ ਹੈ, ਡਿਊਲ ਸਿਟੀਜ਼ਨਸ਼ਿਪ ਕੀ ਹੁੰਦੀ ਹੈ। ਦੇਖੋ ਜੀ, ਜਿਹੜੀ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਪ੍ਰਸ਼ਨ ਹੈ, ਇਹਦਾ ਜਿਹੜਾ ਆਨਸਰ ਹੈਗਾ ਗਾ, ਉਹ ਹੈਗਾ ਸਿੰਗਲ ਸਿਟੀਜ਼ਨਸ਼ਿਪ। ਕੀ ਹੁੰਦਾ ਗਾ ਸਿੰਗਲ ਸਿਟੀਜ਼ਨਸ਼ਿਪ? ਠੀਕ ਹੈ ਜੀ ਰਾਜੇ, ਇਹ ਹੁੰਦਾ ਗਾ ਕਿ ਮਤਲਬ ਦੇਖੋ, ਹੁਣ ਮੈਂ ਇਸ ਟਾਈਮ ਇੰਡੀਆ ਦੇ ਵਿੱਚ ਰਹਿ ਰਿਹਾ ਗਾ, ਠੀਕ ਹੈ ਜੀ। ਮੈਂ ਹੁਣ ਬਾਹਰ ਵਗ ਗਿਆ, ਮੈਂ ਭਾਈ ਫੈਸਲਾ ਬਣਾ ਲਿਆ ਕਿ ਆਪਾਂ ਤਾਂ ਜਾਣਾ ਭਾਈ ਕੈਨੇਡਾ, ਆਪਾਂ ਤਾਂ ਕੈਨੇਡਾ ਜਾ ਰਹੇ ਹਾਂ। ਇੰਡੀਆ ਦੇ ਵਿੱਚ ਆਪਾਂ ਰਹਿ ਰਹੇ ਹਾਂ ਭਾਈ, ਮੈਂ ਤਾਂ ਇੱਥੋਂ ਕੈਨੇਡਾ ਵਗ ਗਿਆ। ਜਾ ਕੇ ਭਾਈ ਮੈਂ ਕੈਨੇਡਾ ਦੇ ਵਿੱਚ ਜਾ ਕੇ ਮੈਨੂੰ ਕੀ ਮਿਲ ਗਈ? ਉੱਥੋਂ ਦੀ PR ਮਿਲ ਗਈ। ਹੁਣ ਮੈਂ ਕਿੱਥੋਂ ਦਾ ਨਾਗਰਿਕ ਬਣ ਗਿਆ ਸੋਹਣਿਓ? ਮੈਂ ਕੈਨੇਡਾ ਦਾ ਨਾਗਰਿਕ ਬਣ ਗਿਆ। ਜੇ ਮੈਂ ਕੈਨੇਡਾ ਦਾ ਨਾਗਰਿਕ ਬਣ ਗਿਆ ਤਾਂ ਸਮਝ ਲਓ ਕਿ ਭਾਈ ਮੇਰੀ ਜਿਹੜੀ ਇੰਡੀਆ ਦੀ ਨਾਗਰਿਕਤਾ ਹੈਗੀ, ਉਹ ਕੱਟੀ ਜਾਊਗੀ।
ਠੀਕ ਹੈ ਜੀ। ਆਪਣੇ ਇਕਹਿਰੀ ਨਾਗਰਿਕ, ਉਹ ਮਤਲਬ ਇਕਹਿਰੀ ਨਾਗਰਿਕਤਾ ਹੈਗੀ, ਜੇਕਰ ਆਪਾਂ ਕਿਸੇ ਹੋਰ ਦੇਸ਼ ਦੇ ਨਾਗਰਿਕ ਬਣ ਜਾਂਦੇ ਹਾਂ ਤਾਂ ਆਪਣੀ ਇੰਡੀਆ ਦੀ ਨਾਗਰਿਕਤਾ ਜਿਹੜੀ ਉਹ ਕੱਟੀ ਜਾਊਗੀ। ਇਹ ਮਤਲਬ ਹੁੰਦਾ ਸਿੰਗਲ ਸਿਟੀਜ਼ਨਸ਼ਿਪ ਦਾ। ਡਿਊਲ ਸਿਟੀਜ਼ਨਸ਼ਿਪ ਦਾ ਕੀ ਮਤਲਬ ਹੁੰਦਾ ਕਿ ਭਾਈ ਆਪਾਂ ਦੋਨੇ ਦੇ ਥਾਵਾਂ 'ਤੇ ਉੱਥੇ ਵੀ ਨਾਗਰਿਕ ਰਹਿ ਸਕਦੇ ਹਾਂ, ਇੱਥੇ ਵੀ ਆਪਾਂ ਨਾਗਰਿਕ ਰਹਿ ਸਕਦੇ ਹਾਂ। ਯੂਨੀਵਰਸਲ ਕੀ ਹੁੰਦਾ ਕਿ ਦੋ ਤੋਂ ਵੱਧ ਥਾਵਾਂ 'ਤੇ ਆਪਾਂ ਜਦੋਂ ਸਿਟੀਜ਼ਨਸ਼ਿਪ ਲੈ ਸਕੀਏ, ਉਹਨੂੰ ਕਹਿੰਦਾ ਯੂਨੀਵਰਸਲ ਸਿਟੀਜ਼ਨਸ਼ਿਪ। ਠੀਕ ਹੈ। ਜਿਹੜਾ ਆਪਣਾ ਸਿਟੀਜ਼ਨਸ਼ਿਪ ਦੇ ਐਕਟ ਆ ਸੋਹਣਿਓ, ਠੀਕ ਹੈ ਜੀ, ਇਹ ਆਪਣੇ ਪਾਰਟ 2 ਦੇ ਵਿੱਚ ਆਉਂਦੇ ਆ। ਨਾਗਰਿਕਤਾ ਦਾ ਜਿਹੜਾ ਗੱਲਬਾਤ ਕੀਤੀ ਜਾਂਦੀ ਹੈ ਆਰਟੀਕਲ, ਇਹ ਪਾਰਟ 2 ਦੇ ਵਿੱਚ ਆਉਂਦੇ ਆ। ਪਾਰਟ 2 ਦੇ ਵਿੱਚ 5 ਤੋਂ ਲੈ ਕੇ 11 ਆਰਟੀਕਲ ਦੇ ਵਿੱਚ ਇਹਦੀ ਜਿਹੜੀ ਗੱਲ ਹੈਗੀ ਉਹ ਕੀਤੀ ਜਾਂਦੀ ਹੈ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੋਣਾ ਰਾਜੇ, ਜਿਹੜੀ ਆਪਾਂ ਨੂੰ ਨਾਗਰਿਕਤਾ ਮਿਲਦੀ ਹੈ, ਹੈ ਨਾ, ਜਿਹੜੀ ਆਪਾਂ ਨੂੰ ਇੰਡੀਅਨ ਸਿਟੀਜ਼ਨਸ਼ਿਪ ਦੇ ਤਹਿਤ ਐਕਟ ਦੇ ਤਹਿਤ ਜਿਹੜੀ ਆਪਾਂ ਨੂੰ ਨਾਗਰਿਕਤਾ ਮਿਲਦੀ ਹੈ, ਉਹ ਕਿਹੜਾ ਐਕਟ ਹੈਗਾ? ਉਹ ਹੈਗਾ ਇੰਡੀਅਨ ਸਿਟੀਜ਼ਨਸ਼ਿਪ ਐਕਟ 1955 ਦੇ ਤਹਿਤ ਆਪਾਂ ਨੂੰ ਨਾਗਰਿਕਤਾ ਪ੍ਰਦਾਨ ਕੀਤੀ ਜਾਂਦੀ ਹੈ ਕਿ ਭਾਈ ਅਸੀਂ ਭਾਰਤ ਦੇ ਇੱਕ ਨਾਗਰਿਕ ਹੈਗੇ। ਠੀਕ ਹੈ ਜੀ। ਕਹਿੰਦੇ ਪੰਜਾਬ ਦੇ ਗਵਰਨਰ ਦੇ ਅਹੁਦੇ 'ਤੇ ਰਹੇ ਸਰ ਕਿਹੜੇ? ਸਰ ਇਵਨ ਮੈਰੀਡਿਥ ਜੇਨਕਿਸ। ਠੀਕ ਹੈ ਜੀ। ਇਹਨਾਂ ਦਾ ਕਹਿੰਦੇ ਕਾਰਜਕਾਲ ਕਿੰਨਾ ਸੀ? ਦੇਖੋ ਰਾਜੇ, ਇਹ ਵੀ ਪੰਜਾਬ ਦੇ ਕੀ ਰਹੇ? ਗਵਰਨਰ ਰਹੇ ਆ, ਪਰ ਇਹਨਾਂ ਦਾ ਕਾਰਜਕਾਲ 1 ਸਾਲ ਦਾ ਹੀ ਰਿਹਾ ਹੈਗਾ। 1 ਸਾਲ ਦਾ ਹੀ ਇਹਨਾਂ ਦਾ ਕਾਰਜਕਾਲ ਰਿਹਾ ਹੈਗਾ। ਤਾਂ ਇਹਨਾਂ ਦਾ ਕਾਰਜਕਾਲ ਰਿਹਾ ਜੀ 1946 ਤੋਂ 1947 ਤੱਕ ਦਾ। ਠੀਕ ਹੈ ਜੀ। ਇਹ PPSC ਦੇ ਪ੍ਰਸ਼ਨ ਆ ਰਾਜੇ ਜਿਹੜੇ ਇਹ ਚੱਕੀ ਬੈਠੇ ਆ, PPSC follow ਕਰਦੀ ਇਹਨਾਂ ਨੂੰ, UPSC ਦੇ ਪ੍ਰਸ਼ਨ ਜਿਹੜੇ ਪਾਏ ਹੋਏ ਹੈਗੇ, ਇਹਨਾਂ ਹਾਈ ਲੈਵਲ ਕੀਤਾ ਹੋਇਆ, ਕਿਉਂਕਿ ਇਹ ਚੀਜ਼ਾਂ ਆਪਣੀਆਂ ਆਮ ਕਿਤਾਬਾਂ ਦੇ ਵਿੱਚ ਤਾਂ ਇਹ ਚੀਜ਼ਾਂ ਹੈ ਨਹੀਂ ਗੀਆਂ। ਠੀਕ ਹੈ ਜੀ। ਆ ਗਏ ਆਪਣੇ ਸਰ ਇਵਨ ਮੈਰੀਡਿਥ ਜੈਨਕਿੰਸ। ਇਸ ਤੋਂ ਬਾਅਦ ਅੱਜ ਦੇ ਆਪਣੇ ਲਾਸਟ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕੀ ਕਹਿ ਰਹੇ ਨੇ? ਕਹਿੰਦੇ ਜੀ ਪੰਜਾਬ ਦੇ ਸਾਬਕਾ ਰਾਜ ਨੂੰ ਦੋ ਵੱਖ-ਵੱਖ ਰਾਜਾਂ, ਪੰਜਾਬੀ ਬੋਲਣ ਵਾਲੇ ਅਤੇ ਹਿੰਦੀ ਬੋਲਣ ਵਾਲੇ ਹਰਿਆਣਾ ਵਿੱਚ ਵੰਡਣ ਦੇ ਨਤੀਜੇ ਵਜੋਂ ਅਗਲੇ ਕਿਹੜੇ ਸਾਲਾਂ ਵਿੱਚ ਹਰਿਆਣੇ ਦਾ ਗਠਨ ਕੀਤਾ ਗਿਆ? ਦੇਖੋ ਕਿੰਨਾ ਉਲਝਾ ਕੇ ਪ੍ਰਸ਼ਨ ਪੁੱਛਿਆ ਗਿਆ। ਪੰਜਾਬ ਅਤੇ ਹਰਿਆਣਾ ਨੂੰ ਵੀ ਦੇਖੋ ਆਪਾਂ ਨੂੰ ਤੁਹਾਨੂੰ ਪਤਾ ਕਿ ਜਿੰਨੇ ਵੀ ਆਪਣੇ ਸਟੇਟਾਂ ਨੂੰ ਅਲੱਗ ਕੀਤਾ ਗਿਆ, ਇਹਨਾਂ ਨੂੰ ਲੈਂਗੁਏਜ ਬੇਸ 'ਤੇ ਅਲੱਗ ਕੀਤਾ ਗਿਆ ਹੈਗਾ। ਲੈਂਗੁਏਜ ਬੇਸ 'ਤੇ ਅਲੱਗ ਕੀਤਾ ਗਿਆ ਹੈਗਾ। ਪੰਜਾਬ ਦੇ ਵਿੱਚ ਪੰਜਾਬੀ ਬੋਲਣ ਵਾਲੇ ਸੀ, ਕਹਿੰਦੇ ਜੀ ਉਹਨਾਂ ਦਾ ਪੰਜਾਬ ਰੱਖ ਦਿਓ, ਜਿਹੜੇ ਹਿੰਦੀ ਬੋਲਦੇ ਉਹਨਾਂ ਨੂੰ ਸਿੱਧਾ ਹਰਿਆਣੇ ਦੇ ਵਿੱਚ ਐਡ ਕਰ ਦਿਓ। ਤਾਂ ਤੁਹਾਨੂੰ ਪਤਾ ਹੋਣਾ ਕਿ 1 ਨਵੰਬਰ 1966 ਨੂੰ ਪੰਜਾਬ ਅਤੇ ਹਰਿਆਣਾ ਦੀ ਵੰਡ ਹੋ ਗਈ ਸੀ, ਤਾਂ ਇਹਦਾ ਆਨਸਰ ਆ ਜਾਊਗਾ 1966। ਠੀਕ ਹੈ ਜੀ। ਤਾਂ ਇਹਦੇ ਨਾਲ ਜਿਹੜੇ ਆਪਣੇ ਇਹ PYQ ਹੈਗੇ, ਠੀਕ ਹੈ ਜੀ, ਜਿਹੜੇ ਆਪਣੇ ਇਹ PYQ ਆ, ਇਹਨਾਂ ਦੀ ਸਮਾਪਤੀ ਹੁੰਦੀ ਹੈ। ਡੇਲੀ ਤੁਹਾਨੂੰ ਕਲਾਸ ਇੱਕ ਪ੍ਰੋਵਾਈਡ ਹੁੰਦੀ ਹੁੰਦੀ ਹੈ ਇਹਦੀ। ਠੀਕ ਹੈ ਜੀ। ਜਿਹੜੀਆਂ ਕਲਾਸਾਂ ਤੁਹਾਨੂੰ ਇੱਕ ਦੋ ਮਿਸ ਹੋਈਆਂ ਗੀਆਂ, ਉਹ ਇੱਕ ਦਿਨ ਮੈਂ ਤੁਹਾਡੀਆਂ ਦੋ ਕਲਾਸਾਂ ਇਕੱਠੀਆਂ ਅਪਲੋਡ ਕਰ ਦੂੰਗਾ। ਦੁਬਾਰੇ ਮੈਂ ਫੇਰ ਕਹਿਣਾ ਚਾਹੁੰਦਾ, ਬਹੁਤ ਬੱਚਿਆਂ ਦਾ ਪ੍ਰਸ਼ਨ ਹੁੰਦਾ ਕਿ ਜੀ ਅਸੀਂ ਹੁਣ ਜੇ ਤਿਆਰੀ ਕਰਨ ਲੱਗੇ ਅਸੀਂ ਪੇਪਰ ਪਾਸ ਕਰ ਸਕਦੇ ਹਾਂ? ਰਾਜੇ 100% ਕਰ ਸਕਦੇ ਹੋ, ਜੇਕਰ ਤੁਹਾਡੀ ਸਿਟਿੰਗ ਹੈਗੀ ਹੈ।
ਜੇਕਰ ਤੁਹਾਡੀ ਸਿਟਿੰਗ ਹੈਗੀ ਹੈ ਰਾਜੇ, ਦੇਖੋ ਮੈਂ ਤੁਹਾਡਾ ਇੰਗਲਿਸ਼ ਵੀ ਤੁਹਾਡੇ ਦਿਮਾਗ 'ਚ ਪਾ ਸਕਦਾ, ਮੈਥ ਵੀ ਪਾ ਸਕਦਾ, ਸਾਰੇ ਸਬਜੈਕਟ ਪਾ ਸਕਦਾ, ਪਰ ਜੇ ਤੁਹਾਡੇ ਕੋਲ ਟਾਈਮਿੰਗ ਹੈਗੀ ਹੈ। ਮੈਂ ਸਿਰਫ ਉਹਨਾਂ ਬੱਚੇ ਰਾਜੇ, ਪਲੀਜ਼ ਬੈਚ ਵੀ ਸਿਰਫ ਉਹੀ ਬੱਚੇ ਲਿਓ ਜਿਨ੍ਹਾਂ ਕੋਲੇ ਟਾਈਮ ਹੈਗਾ, ਜਿਹੜੇ ਟਾਈਮ ਕੱਢ ਕੇ ਆ ਸਕਦੇ ਆ, ਟਾਈਮ ਕੱਢ ਕੇ ਪੜ੍ਹ ਸਕਦੇ ਆ, ਉਹਨਾਂ ਬੱਚਿਆਂ ਵਾਸਤੇ। ਹੁਣ ਮੈਂ ਤੁਹਾਨੂੰ ਐਪ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਕੋਈ ਤੁਹਾਨੂੰ ਬੈਚ ਦੇ ਵਿੱਚ ਤੁਹਾਨੂੰ PDF provide ਕਰਵਾਉਂਦਾ ਹੋਣਾਗਾ। ਕੋਈ ਨਹੀਂ ਤੁਹਾਨੂੰ PDF provide ਕਰਵਾਉਣਾ। ਮੇਰਾ PDF provide ਕਰਵਾਉਣ ਦਾ ਵੀ ਤਾਂ ਮਕਸਦ ਹੁੰਦਾ ਗਾ ਕਿ ਭਾਈ ਤੁਸੀਂ ਵਾਰੀ ਵਾਰੀ ਔਖੇ ਨਾ ਹੋਵੋ, ਵਾਰੀ ਵਾਰੀ ਤੁਹਾਨੂੰ ਵੀਡੀਓ ਦੇਖਣ ਦੀ ਲੋੜ ਨਾ ਪਵੇ, ਟਾਈਮ ਦੀ ਬਚਤ ਹੋਵੇ ਤੁਹਾਡੀ। PDFਾਂ ਦੇ ਵਿੱਚੋਂ ਤੁਸੀਂ ਰੀਡ ਕਰ ਲਓ, PDF ਦੇ ਭਾਵੇਂ ਪ੍ਰਿੰਟ ਆਊਟ ਕਢਾਓ, ਕੁਛ ਮਰਜ਼ੀ ਕਰੋ, ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ, ਹਜੇ ਵੀ ਟਾਈਮ ਹੈਗਾ ਰਾਜੇ, ਤਿਆਰੀ ਕਰਨੀ ਹੈ ਕਰ ਸਕਦੇ ਹੋ, ਤੁਹਾਡੇ ਨਾਲ ਹੈ, ਐਕਸਪੀਰੀਅੰਸ ਹੈ, ਟ੍ਰਿਕਸ ਪਤਾ ਕਿ ਕਿਹੜੇ ਤਰੀਕੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਉਣੀ ਹੈ। ਇੰਗਲਿਸ਼ ਵੀ, ਮੈਥ ਵੀ ਟ੍ਰਿਕਸ ਨਾਲ ਹੀ ਕਰਵਾਉਣਾ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ। ਟ੍ਰਿਕਸ ਨਾਲ ਇਹ ਵੀ ਨਹੀਂ ਹੈਗਾ ਕਿ ਜਾਅਲੀ ਚੀਜ਼ਾਂ ਕਰਵਾ ਦੂੰ ਤੁਹਾਨੂੰ ਮੈਂ ਕਿ ਭਾਈ ਉਹਦੇ ਨਾਲ ਦੇ ਸਾਰੇ ਸਵਾਲ ਹੀ ਉਹ ਤਰੀਕੇ ਨਾਲ ਨਿਕਲਣਗੇ। ਇੰਗਲਿਸ਼ ਵੀ ਉਸੇ ਤਰੀਕੇ ਨਾਲ ਹੀ ਕਰਵਾਊਂਗਾ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ ਮੇਰੇ ਨਾਲ ਰਲ ਕੇ। ਜਦੋਂ ਮੈਂ ਰਾਜੇ ਇੱਕ ਬੰਦਾ 13 ਤੋਂ 14 ਸਬਜੈਕਟ ਤੁਹਾਨੂੰ ਪੜ੍ਹਾ ਸਕਦਾ, ਤੁਹਾਡੇ ਦਿਮਾਗ ਦੇ ਵਿੱਚ ਪਾ ਸਕਦਾ, ਤੇ ਤੁਸੀਂ 13 ਤੋਂ 14 ਸਬਜੈਕਟ ਪੜ੍ਹ ਕਿਉਂ ਨਹੀਂ ਸਕਦੇ? ਠੀਕ ਹੈ, ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ, ਮੈਂ ਤਾਂ ਤੁਹਾਡੇ ਵਰਗਾ ਹੀ ਹਾਂ ਨਾ। ਮੇਰਾ ਉਹ ਕੰਮ ਤਾਂ ਹੈ ਨਹੀਂ ਕਿ ਭਾਈ 12 13 ਟੀਚਰ ਹੈਗੇ, ਇੱਕ ਇੰਗਲਿਸ਼ ਪੜ੍ਹਾਉਂਦਾ, ਇੱਕ ਪੰਜਾਬੀ ਪੜ੍ਹਾਉਂਦਾ, ਇੱਕ GK ਪੜ੍ਹਾਉਂਦਾ, ਇੱਕ ਕਰੰਟ ਕਰਾਉਂਦਾ, ਇੱਕ ਪੰਜਾਬੀ ਲੈਂਗੁਏਜ ਕਰਵਾਉਂਦਾ, ਇੱਕ ਹਿਸਟਰੀ ਕਰਵਾਉਂਦਾ, ਇੱਕ ਪੋਲੀਟੀ ਕਰਵਾਉਂਦਾ। ਉਹ ਕੰਮ ਤਾਂ ਹੈ ਨਹੀਂ, ਸਾਰਾ ਕੁਛ ਮੈਂ ਹੀ ਕਰਵਾ ਰਿਹਾ ਤੁਹਾਨੂੰ। ਜਦੋਂ ਮੈਂ ਇੰਨੇ ਸਬਜੈਕਟ ਪੜ੍ਹ ਸਕਦਾ, ਇੰਨਾ ਕੁਛ ਕਰ ਸਕਦਾ, ਤੁਸੀਂ ਕਿਉਂ ਨਹੀਂ ਕਰ ਸਕਦੇ ਯਾਰ? ਮਾੜੀ ਮੋਟੀ ਆਪਦੀ ਅਕਲ ਨੂੰ ਹੱਥ ਮਾਰੋ ਰਾਜੇ। ਦੇਖੋ ਮੈਂ ਤਾਂ ਤੁਹਾਨੂੰ ਵਾਰੀ ਵਾਰੀ ਹੀ, ਦੇਖੋ ਮੈਂ ਤਾਂ ਤੁਹਾਨੂੰ, ਮੇਰਾ ਕੰਮ ਸਿਰਫ ਪੜ੍ਹਾਉਣਾ ਗਾ, ਪਰ ਫਿਰ ਵੀ ਮੈਂ ਤੁਹਾਡੇ ਨਾਲ ਮੱਥਾ ਕਿਉਂ ਮਾਰਦਾ? ਮੈਨੂੰ ਇਹ ਹੁੰਦਾ ਗਾ ਕਿ ਤੁਸੀਂ ਛੇਤੀ ਤੋਂ ਛੇਤੀ ਆਪਦੇ ਮਕਾਮ 'ਤੇ ਜਾਓ। ਹੁਣ ਤੁਸੀਂ ਮੇਰੇ ਕੋਲ ਤਾਂ ਨਹੀਂ ਬੈਠੇ ਰਹਿਣਾ ਕਿ ਬਸ ਇਹਦੇ ਕੋਲੇ ਬੈਠੇ ਪੜ੍ਹੀ ਜਾਈਏ ਮਾਸਟਰ ਕੋਲੇ। ਠੀਕ ਹੈ, ਮੇਰੇ ਕੋਲ ਤਾਂ ਨਹੀਂ ਬਹਿ ਕੇ ਪੜ੍ਹਨ ਨਾਲ ਕੰਮ ਚੱਲਣਾ। ਠੀਕ ਹੈ, ਮੈਂ ਤਾਂ ਕਹਿਣਾ ਕਿ ਜਾਓ ਭਾਈ ਨਵੇਂ ਆਓ, ਜਾਓ ਨਵੇਂ ਆਓ। ਠੀਕ ਹੈ, ਤਾਂ ਕਰਕੇ ਤੁਹਾਡੀ ਸਹੂਲਤ ਵਾਸਤੇ ਪੰਜਾਬੀ 'ਚ ਚੀਜ਼ਾਂ ਲੈ ਕੇ ਆਉਣਾ, ਇੰਨੇ ਸੌਖੇ ਸੌਖੇ ਮੈਥਡ ਲੱਭ ਕੇ ਲਿਆਉਣਾ। ਇੰਗਲਿਸ਼ ਦਾ ਲੈਕਚਰ ਲਾਇਆ ਲੈ, ਇੰਨਾ ਬੱਚਿਆਂ ਦਾ ਰਿਸਪੌਂਸ ਆਇਆ ਉਹਦੇ 'ਚ, ਇੰਨਾ ਰਿਸਪੌਂਸ ਆਇਆ, ਕਹਿੰਦੇ ਜੀ ਇੰਗਲਿਸ਼ ਸਿਰਾ ਲਾਤੀ ਜੀ, ਇੰਗਲਿਸ਼ ਸਮਝ ਆਉਣ ਬਾਹਲੇ। ਗੱਲ ਕੀ ਹੈ ਕਿ ਜਿਹੜੇ ਇੱਥੇ ਮੇਰੇ ਕੋਲ ਇੱਕ ਦੋ ਪਿੰਡੋਂ ਬੱਚੇ ਸੀ, ਉਹਨਾਂ ਨੇ ਵੀਡੀਓ ਵੀਡੀਓ ਦੇਖਦੇ ਰਹਿੰਦੇ, ਉਹ ਆਏ ਮੇਰੇ ਕੋਲੇ, ਤਿੰਨ ਚਾਰ ਬੱਚੇ ਇਕੱਠੇ ਹੋ ਗਏ ਨੇ, ਸਰ ਆਫਲਾਈਨ ਟਿਊਸ਼ਨ ਲਾਇਆ ਕਰੋ ਸਾਡਾ। ਉਹਨਾਂ ਨੂੰ ਜਵਾਬ ਦਿੱਤਾ ਬੱਚਿਆਂ ਨੂੰ ਕਿ ਭਾਈ ਬੱਚੇ ਹੋਰ ਵੀ ਹੁੰਦੇ ਹੈਗੇ, ਆਫਲਾਈਨ ਕਲਾਸਾਂ ਦੇ ਮੁਕਾਬਲੇ ਮੈਂ ਘੱਟੋ ਘੱਟ 3 ਤੋਂ 4 ਘੰਟੇ ਨਹੀਂ ਟਾਈਮ ਕੱਢ ਸਕਦਾ। ਜੇ ਰਾਜੇ ਮੈਂ ਆਫਲਾਈਨ ਵੀ ਸ਼ੁਰੂ ਕਰਨਾ ਹੋਵੇ ਨਾ, 14 ਤੋਂ 15 ਹਜ਼ਾਰ ਰੁਪਏ ਫੀਸ ਚੱਲਦੀ ਹੈ ਇੱਕ ਬੱਚੇ ਦੀ। ਠੀਕ ਹੈ, ਕਾਰਨ ਇਹ ਹੈ, ਕਾਰਨ ਕਈ ਹੈ। ਇੱਕ ਦਾ ਕਾਰਨ ਇਹ ਹੈ ਕਿ ਮੈਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਤੁਸੀਂ ਜੁੜੇ ਹੋਏ ਹੋ, ਤੁਹਾਡੇ ਵਾਸਤੇ ਟਾਈਮ ਨਿਕਲ ਜੇ ਇਹੀ ਬਹੁਤ ਵੱਡੀ ਗੱਲ ਹੈ। ਦੂਜੀ ਗੱਲ, ਜੇ ਮੈਂ ਆਫਲਾਈਨ ਦੇ ਚੱਕਰਾਂ 'ਚ ਪੈ ਗਿਆ, ਉਹਦੇ ਵਿੱਚ ਕੀ ਹੋਣਾ ਗਾ? ਉਹਦੇ ਵਿੱਚ ਮੇਰੇ ਕੋਲ, ਚਲੋ ਮੈਂ ਪੜ੍ਹਾ ਤਾਂ ਬੱਚਿਆਂ ਨੂੰ ਦੇਊਂਗਾ, ਪਰ ਉੱਥੇ ਮੈਂ ਸਿਰਫ 100 ਬੱਚੇ ਨੂੰ ਪੜ੍ਹਾ ਲਊ, 200 ਨੂੰ। ਉੱਥੇ ਵੀ ਮੇਰੇ ਇਹ ਕੰਮ ਨਹੀਂ ਹੈਗਾ ਕਿ ਮੈਂ ਸੱਦ ਲਏ, 200-300 ਰੱਖ ਲਿਆ, 400 ਰੱਖ ਲਿਆ, ਉਹ ਨਹੀਂ, ਉਹ 'ਚ ਵੀ ਲਿਮਟਿਡ ਹੀ ਹੋਣੇ ਸੀ। ਤਾਂ ਕਰਕੇ ਕਹਿਣਾ ਜੇ ਫਾਇਦਾ ਲੈਤਾ ਜਾਂਦਾ ਲੈ ਲਓ ਭਾਈ ਸਾਹਿਬ, ਠੀਕ ਹੈ। ਅੱਗੇ ਤਾਂ ਤੁਹਾਡੇ ਕੋਲੇ ਬਹਾਨਾ ਹੁੰਦਾ ਸੀ ਕਿ ਜੀ ਸਾਨੂੰ ਤਾਂ ਸਮਝ ਨਹੀਂ ਆਇਆ ਜੀ, ਮੈਥ ਉੱਤੋਂ ਹੀ ਲੰਘ ਗਿਆ ਜੀ, ਮੈਥ ਥੱਲੇ ਦੀ ਲੰਘ ਗਿਆ ਜੀ, ਇੰਗਲਿਸ਼ ਨਹੀਂ ਸਮਝ ਆਈ ਸੀ ਜੀ, ਫਲਾਨਾ ਅੰਗਰੇਜ਼ੀ 'ਚ ਪੜ੍ਹਾਉਂਦਾ ਸੀ ਜੀ, ਫਲਾਨਾ ਜ਼ੀਰੋ ਲੈਵਲ ਤੋਂ ਨਹੀਂ ਪੜ੍ਹਾਉਂਦਾ ਸੀ। ਅੱਗੇ ਤਾਂ ਤੁਹਾਡੇ ਕੋਲੇ ਬਹਾਨੇ ਹੁੰਦੇ ਸੀ, ਹੁਣ ਤਾਂ ਬਹਾਨੇ ਵੀ ਖਤਮ ਹੋ ਗਏ। ਹੁਣ ਤਾਂ ਜ਼ੀਰੋ ਲੈਵਲ ਵੀ ਕਹਿ ਸਕਦੇ, ਹੁਣ ਤਾਂ ਮੈਂ ਐਂ ਸਮਝੋ ਕਿ ਟੋਏ 'ਚ ਬੈਠ ਕੇ ਪੜ੍ਹਾਈ ਜਾਂਦਾ ਤੁਹਾਨੂੰ, ਟੋਏ ਦੇ ਵਿੱਚ ਬੈਠ ਕੇ, ਉਹ ਵੀ ਜਮਾਂ ਠੇਠ ਪੰਜਾਬੀ ਦੇ ਵਿੱਚ। ਹੁਣ ਇਹ ਤੋਂ ਬਾਅਦ ਕੀ ਕਰ ਦਈਏ? ਠੀਕ ਹੈ, ਤਾਂ ਕਰਕੇ ਕਹਿਣਾ ਪੜ੍ਹ ਲਓ ਜੇ ਪੜ੍ਹਿਆ ਜਾਣਾ, ਪੋਸਟਾਂ ਬਹੁਤ ਆਉਣੀਆਂ ਹੈਗੀਆਂ। ਇਹ ਨਾ ਲਾ ਕੇ ਚੱਲਿਆ ਕਰੋ ਕਿ ਹਾਂ ਅਸੀਂ ਇਕੱਲੀ ਪੁਲਿਸ ਦੀ ਜੋਬ ਹੀ ਲੈਣੀ ਆ, ਹੋਰ ਅਸੀਂ ਕਰਨੀ ਨਹੀਂ ਹੈਗੀ ਕੋਈ, ਇਹ ਗੱਲ ਵੀ ਨਾ ਸੋਚ ਕੇ ਚੱਲਿਆ ਕਰੋ। ਤਿਆਰੀ ਕਰੋ, ਸਾਰੇ ਪੇਪਰਾਂ ਦੀ ਤਿਆਰੀ ਸੇਮ ਹੈ। ਜੇ ਇੱਕ ਪੇਪਰ ਦੇ ਵਿੱਚ ਨਾ ਪਾਸ ਹੋਵੋਗੇ, ਦੂਜੇ ਦੀ ਤਿਆਰੀ ਦੂਜਾ ਦੇ ਦਿਓ, ਦੂਜੇ 'ਚ ਨਾ ਪਾਸ ਹੋਵੋਗੇ ਤੀਜਾ ਕਰੋ। ਮਿਹਨਤ ਵਾਲਾ ਬੰਦਾ ਕਦੇ ਨਹੀਂ ਹਾਰ ਮੰਨਦਾ ਹੁੰਦਾ, ਠੀਕ ਹੈ। ਮਿਹਨਤ ਜਿਹੜੀ ਕਦੇ ਵੀ ਜ਼ਾਇਆ ਨਹੀਂ ਜਾਂਦੀ ਹੁੰਦੀ ਸੋਹਣਿਓ, ਇਹ ਕਦੇ ਵੀ ਜ਼ਾਇਆ ਨਹੀਂ ਜਾਂਦੀ ਹੁੰਦੀ, ਤੁਹਾਡੇ ਕੰਮ ਆਈ ਹੀ ਆਈ ਜਾਣੀ ਹੈ। ਜੇ ਮੈਂ ਪੇਪਰ ਦੇਣਾ ਹੋਵੇ, ਲਓ ਮੈਂ ਦੱਸੋ ਕਿਹੜੀ ਜੋਬ ਲੈ ਕੇ ਦਿਖਾਵਾਂ ਤੁਹਾਨੂੰ, ਬੋਲੋ, ਕਮੈਂਟ ਕਰ ਦਿਓ ਕਿਹੜੀ ਜੋਬ ਲੈ ਕੇ ਦਿਖਾਵਾਂ। ਮੇਰਾ ਸਿਰਫ ਇੱਕ ਮਿੰਟ, ਮੈਂ ਸਿਰਫ ਇਕੱਲਾ ਤਿਆਰੀ ਵੀ ਨਹੀਂ ਕਰਦਾ, ਮੈਂ ਪੇਪਰ ਦੇ ਆਊਂਗਾ ਸਿੱਧਾ ਜਾ ਕੇ, ਠੀਕ ਹੈ। ਕੁਝ ਚੀਜ਼ਾਂ ਦਾ ਸ਼ੌਂਕ ਹੋਰ ਹੁੰਦਾ, ਕੁਝ ਚੀਜ਼ਾਂ ਦੇ ਸ਼ੌਂਕ ਨਹੀਂ ਹੁੰਦੇ। ਜਿਵੇਂ ਤੁਹਾਨੂੰ ਜੋਬ ਦਾ ਸ਼ੌਂਕ, ਤੁਸੀਂ ਕਰੋ। ਮੈਨੂੰ ਪੜ੍ਹਾਉਣ ਦਾ ਮੈਂ ਪੜ੍ਹਾ ਰਿਹਾ, ਠੀਕ ਹੈ। ਮੇਰੇ ਵਾਸਤੇ ਪੇਪਰ ਪੂਪਰ ਦੇਣੇ, ਮੈਂ ਤਾਂ ਭਾਵੇਂ ਕੱਲ੍ਹ ਨੂੰ ਦੇ ਆਵਾਂ ਪੇਪਰ, ਜਿਹੜਾ ਕੋਈ ਪੋਸਟ ਆਈ ਭਰ ਦਾਂਗੇ, ਕੋਈ ਚੱਕਰ ਨਹੀਂ। ਹੁਣ ਵੀ ਵਧੀਆ ਥਾਂ 'ਤੇ ਹੈਗੇ ਆ ਹੁਣ, ਸਮਝਦੇ ਹੋ? ਤਾਂ ਕਰਕੇ ਮਿਹਨਤ ਕਰੋ। ਮੈਂ ਵੀ ਕੋਈ ਪਹਿਲੀ ਵਾਰ 'ਚ ਨਹੀਂ ਇਹ ਜਿਹਾ ਕੋਈ ਸਕਸੈਸ ਕੀਤੀ ਸੀ ਹਾਸਲ, ਬਹੁਤ ਮਤਲਬ ਕਰਨੀਆਂ ਪਈਆਂ, ਬਹੁਤ ਚੀਜ਼ਾਂ ਸਮਝਣੀਆਂ ਪਈਆਂ। ਮੇਰਾ ਵੀ ਆਹੀ ਕੰਮ ਹੁੰਦਾ ਸੀ, ਕਿਸੇ ਤੋਂ ਮੈਥ ਨਾ ਸਮਝ ਆਉਂਦਾ, ਕਿਸੇ ਤੋਂ ਇੰਗਲਿਸ਼ ਨਾ ਸਮਝ ਆਉਂਦੀ, ਕਿਸੇ ਤੋਂ GK ਨਾ ਸਮਝ ਆਉਂਦੀ, ਕਿਸੇ ਤੋਂ ਕਰੰਟ ਅਫੇਅਰ ਨਾ ਸਮਝ ਆਉਂਦੇ। ਸਾਰੇ ਕਿਤੋਂ ਧੱਕੇ ਖਾ ਕੇ ਫਿਰ ਪਤਾ ਲੱਗਦਾ ਕਿ ਯਾਰ ਕਿ ਅਸਲ ਦੇ ਵਿੱਚ ਚੀਜ਼ ਤਾਂ ਆਹ ਸੀ, ਆਪਾਂ ਤੋਂ ਉਲਝਾਈ ਰੱਖਿਆ, ਠੀਕ ਹੈ। ਤਾਂ ਕਰਕੇ ਤੁਹਾਨੂੰ ਵਧੀਆ ਪਲੇਟਫਾਰਮ ਮਿਲਿਆ ਤਾਂ ਆਪਦਾ ਸੁਪਨਾ ਪੂਰਾ ਕਰੋ। ਧੰਨਵਾਦ।